ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਪਾਤਸ਼ਾਹ ਛੇਵੀਂ gurusar ਕਾਉਂਕੇ ਦਰਸ਼ਨ ਕਰਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇਹ ਹੈਗਾ ਪੁਰਾਣਾ ਦਰਬਾਰ ਸਾਹਿਬ, ਉਹ ਹੈਗਾ ਉੱਪਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਪੁਰਾਣੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਏ। ਇੱਧਰ ਆ ਗਏ ਆਪਣੇ ਕਾਰ ਸੇਵਾ ਵਾਲੇ ਹਨ। ਆਹ ਪਾਲਕੀ ਸਾਹਿਬ ਜਿਹੜਾ ਨਗਰ ਕੀਰਤਨ ਮਤਲਬ ਤਿਆਰੀ ਆ, ਲੱਗਦਾ ਕੱਲ੍ਹ ਨੂੰ ਨਗਰ ਕੀਰਤਨ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਵਾਹਿਗੁਰੂ ਧੰਨ ਵਾਹਿਗੁਰੂ ਸੱਚੇ ਪਾਤਸ਼ਾਹ। ਬਾਬਾ ਜੀ ਦੇ ਪਾਠ ਪ੍ਰਕਾਸ਼ ਹੁੰਦੇ ਆ ਇੱਥੇ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ। ਤੇ ਆਪਣਾ ਆਹ ਹੈਗਾ ਆਪਣਾ ਦਰਬਾਰ ਸਾਹਿਬ। ਇਹ ਪੁਰਾਣਾ ਹੁਣ ਉੱਧਰ ਲੈ ਕੇ ਨਵੇਂ ਦਰਬਾਰ ਸਾਹਿਬ 'ਚ ਮਤਲਬ ਇੱਥੇ ਪਾਠ ਪ੍ਰਕਾਸ਼ ਕੀਤੇ ਜਾਂਦੇ ਆ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਸੱਚਖੰਡ ਸਾਹਿਬ ਆ ਗਿਆ, ਮਹਾਰਾਜ ਵਿਸ਼ਰਾਮ ਘਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੱਗੇ ਨਵੇਂ ਦਰਬਾਰ ਸਾਹਿਬ ਦੇ ਵੀ। ਤੇ ਆਪਾਂ ਹੁਣ ਆ ਗਏ ਦਰਬਾਰ ਸਾਹਿਬ ਨਵੇਂ ਤੇ।
ਜੋ ਲਾਈ ਅੱਖ ਸਿਉ ਨਾਨਕ
ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ, ਨਿਸ਼ਾਨ ਸਾਹਿਬ।
ਸਾਈ ਸੱਚੀ ਰਤਿਆ ਪੌੜੀ।
ਤੇ ਇੱਧਰ ਦੀ ਆਪਣੀ ਹੈਗੀ ਪਰਿਕਰਮਾ। ਆਹ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇੱਧਰ ਆਪਣੀ ਆ ਗਈ ਪਰਿਕਰਮਾ। ਪਰਿਕਰਮਾ ਦੇ ਉੱਪਰ ਵੀ ਤੁਹਾਨੂੰ ਤਾਂ ਇੱਕ ਵਾਰ ਦਰਸ਼ਨ ਕਰਾ ਕਰਦੇ ਆ ਸਰੋਵਰ ਸਾਹਿਬ ਦੇ।
ਦਰਬ ਸੰਚਿਆ ਸੋ ਕਾਰ।
ਬਹੁਤ ਵੱਡੀ ਬਿਲਡਿੰਗ ਬਣੀ ਹੋਈ ਆ, ਮਤਲਬ ਇਹ ਹਾਲ ਜਿਹੜਾ ਬਣਿਆ ਹੋਇਆ ਸੀ।
ਕਰਮ ਇਹੋ ਖੇਹ। ਅਕਿਰਤ ਘਣਾ
ਸ਼ੇਅਰ ਕਰ ਦਿਆ ਕਰੋ ਜੀ, ਅੱਗੇ ਵੀ ਕੋਈ ਗੁਰੂ ਸਾਹਿਬ ਦੇ ਦਰਸ਼ਨ ਕਰ ਸਕੇ। ਤੇ ਜਿਹੜੇ ਜਿਹੜੇ ਆਏ ਆ ਗੁਰਦੁਆਰਾ ਸਾਹਿਬ, ਕਮੈਂਟਾਂ 'ਚ ਲਿਖ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਗੁਰੂ ਘਰ ਨੂੰ ਬਹੁਤ ਘੱਟ ਲਾਈਕ ਆਉਂਦੇ ਆ ਤੇ ਲਾਈਕ ਜ਼ਰੂਰ ਕਰਿਆ ਕਰੋ।
ਘਣਾ ਹਰ ਵਿਸਰਿਆ, ਜੋਨੀ ਭਰਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਗਈ ਆਪਣੀ ਪਰਿਕਰਮਾ। ਤੇ ਇੱਧਰ ਦੀ ਆ ਕੇ ਇੱਥੋਂ ਆ ਗਿਆ ਸਰੋਵਰ। ਵਾਹਿਗੁਰੂ ਜੀ ਕੀ ਫਤਿਹ ਮਾਲਕਾ, ਖਾਲਸਾ ਫਤਿਹ। ਇੱਥੋਂ ਆ ਗਿਆ ਸਰੋਵਰ। ਆਹ ਸਰੋਵਰ ਸਾਹਿਬ ਕਾਫੀ ਵੱਡਾ ਸਰੋਵਰ ਆ। ਹੁਣ ਜਾਣੀ ਦੀ ਹਨੇਰਾ ਵਾ, ਲਾਈਟ ਹੈ ਨਹੀਂ ਇੱਥੇ। ਤੇ ਪਹਿਲਾਂ ਉਹ ਤੇ ਫੁੱਲ ਜਿਹਾ ਹੁੰਦਾ ਸੀ, ਉਹ ਜਿਹੜਾ ਬਣਿਆ ਹੋਇਆ ਆਪਣਾ, ਹੁਣ ਤਾਂ ਉਹ ਸ਼ਾਇਦ ਢਾਹ ਤਾ, ਬੱਚੇ ਅਲਤਾਂ ਉਲਤਾਂ ਵਾਲੀਆਂ ਕਰਦੇ ਉੱਤੇ ਚੜ੍ਹ ਕੇ। ਤੇ ਇੱਧਰ ਉੱਤਰ ਕੇ ਆਪਣਾ ਆ ਜਾਂਦਾ ਲੰਗਰ ਹਾਲ। ਇੱਧਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਪਹਿਲਾਂ ਆਪਾਂ ਨਵੇਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਏ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਛੇਵੇਂ ਪਾਤਸ਼ਾਹ ਦੇ, ਹੁਣ ਅੰਦਰਲੇ ਦਰਬਾਰ ਸਾਹਿਬ ਦੇ। ਆਹ ਡਿਉੜੀ ਆ। ਹੋਰ ਠੀਕ ਆ ਸਿੱਤਾ? ਆ ਗਿਆ ਵੀਰੇ, ਆ ਗਿਆ। ਆਹ ਸਾਹਮਣੇ ਦਰਬਾਰ, ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ। ਤੇ ਆਹ ਇਤਿਹਾਸ ਆ, ਇੱਕ ਵੀਡੀਓ 'ਚ ਆਪਾਂ ਸਾਰਾ ਇਤਿਹਾਸ ਪੜ੍ਹ ਕੇ ਸੁਣਾਵਾਂਗੇ ਅਗਲੀ ਵੀਡੀਓ 'ਚ, ਨਹੀਂ ਤਾਂ ਫਿਰ ਵੱਡੀ ਹੋ ਜਾਣੀ ਹੈ ਵੀਡੀਓ। ਸਾਰਾ ਇਤਿਹਾਸ ਪੜ੍ਹ ਕੇ ਸੁਣਾਵਾਂਗੇ। ਚੁਪਹਿਰਾ ਸਾਹਿਬ ਹਰ ਐਤਵਾਰ ਇੱਥੇ ਲੱਗਦਾ ਤੇ ਵੱਧ ਤੋਂ ਵੱਧ ਸੰਗਤ ਪਹੁੰਚਿਆ ਕਰੋ, ਬਾਣੀ ਦਾ ਫਾਇਦਾ ਲਿਆ ਕਰੋ। ਗੁਰੂ ਘਰ ਸੱਚੇ ਪਾਤਸ਼ਾਹ ਕਾਰ ਸੇਵਾ ਵਾਲਿਆਂ ਦਾ ਆਪਣਾ ਹੈਗਾ। ਤੇ ਦਰਬਾਰ ਸਾਹਿਬ ਦਾ ਉੱਤੇ ਹੁਕਮਨਾਮਾ ਸਾਹਿਬ ਦਾ ਬੋਰਡ ਇੱਧਰ ਵੀ ਲੱਗਾ, ਉੱਧਰਲੇ ਦਰਬਾਰ ਸਾਹਿਬ ਆਹ ਦੇਗ ਕਾਊਂਟਰ ਆ ਗਿਆ। ਬਾਬਾ ਜੀ ਵਾਹਿਗੁਰੂ ਜੀ ਕਾ ਫਤਿਹ। ਬਾਈ ਫਤਿਹ ਜੀ। ਹੋਰ ਬਾਬਾ ਜੀ ਠੀਕ? ਇਹਨਾਂ ਦੀ ਬਹੁਤ ਸੇਵਾ। ਤੁਸੀਂ ਕਿਹੜੇ ਕਿਹੜੇ ਜਾਣਦੇ ਹੋ ਉਹਨਾਂ ਕਮੈਂਟਾਂ 'ਚ ਜ਼ਰੂਰ ਲਿਖਿਓ। ਤੇ ਇਹ ਜੇ ਸੇਵਾਦਾਰਾਂ ਦੇ ਹਨਾ ਮਤਲਬ ਦਰਸ਼ਨ ਹੀ ਹੋ ਜਾਣ ਬਹੁਤ ਹੁੰਦੇ ਆ। ਬਹੁਤ ਸੇਵਾ ਇਹਨਾਂ ਦੀ, ਮੈਂ ਤਾਂ ਜਦੋਂ ਦੇਖਦਾ ਇਹਨਾਂ ਦੀ ਬਹੁਤ ਜ਼ਿਆਦਾ ਸੇਵਾ। ਤੇ ਆਹ ਆ ਗਿਆ ਆਪਣਾ ਦੇਗ ਕਾਊਂਟਰ, ਜਿੱਥੋਂ ਆਪਾਂ ਦੇਗ ਲੈਂਦੀ ਹੈ ਸੰਗਤ। ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ, ਸ਼ਾਇਦ ਹੁਣ ਸਮਾਪਤੀ ਆ ਤੇ ਆਪਾਂ ਬੋਲ ਤਾਂ ਸਕਦੇ ਨਹੀਂ ਹੁਣ, ਮਤਲਬ ਅਰਦਾਸ ਹੋਣ ਲੱਗੀ ਆ। ਹਾਂ ਦੇਖੋ ਬਹੁਤ ਸੁੰਦਰ ਆ।
ਕਹੋ ਨਾਨਕ
ਮਾਲਕਾ ਸੱਚੇ ਪਾਤਸ਼ਾਹ, ਵਾਹਿਗੁਰੂ ਦਰਬਾਰ ਸਾਹਿਬ ਬਹੁਤ ਸੁੰਦਰ ਆ। ਵਾਹਿਗੁਰੂ ਅਰਦਾਸ ਹੋਣ ਲੱਗੀ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਾਲਕਾ।
ਸਾਰਾ ਫੁੱਲ ਏਸੀ ਹਾਲ ਆ। ਹੁਣ ਕਰਾਉਂਦੇ ਹਾਂ ਆਪਾਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ। ਇੱਧਰ ਦੀ ਆਪਣਾ ਲੰਗਰ ਹਾਲ। ਵਾਹਿਗੁਰੂ। ਆਹ ਪਾਰਕ ਆ ਗਈ ਤੇ ਆਹ ਲੰਗਰ ਹਾਲ ਆ ਗਿਆ। ਇੱਥੇ ਬਰਤਨਾਂ ਦੀ ਸੇਵਾ ਕੀਤੀ ਜਾਂਦੀ ਆ, ਧੋਤੇ ਜਾਂਦੇ ਆ। ਆਹ ਚੌਰ ਆ ਗਿਆ, ਬਾਪੂ ਦੋਨੇ ਬਹੁਤ ਵੱਡੇ ਸੇਵਾਦਾਰ ਆ ਤੇ ਆਹ ਵੀ ਬਹੁਤ ਸੇਵਾ ਕਰਦੇ ਆ। ਇਹਨਾਂ ਨੂੰ ਤਾਂ ਹਾਂ ਬਾਪੂ ਜੀ, ਹਾਂਜੀ ਹਾਂਜੀ ਬਾਪੂ ਜੀ, ਸਿਹਤਾਂ ਠੀਕ ਹੈ ਜੀ? ਠੀਕ ਹੈ ਜੀ, ਠੀਕ ਹੈ, ਹਾਂਜੀ ਠੀਕ ਆ ਬਾਪੂ ਜੀ। ਰਸੋਈ ਘਰ ਆ ਗਿਆ। ਆ ਗਈ ਆਪਣੀ ਆਟਾ ਗੁੰਨਣ ਵਾਲੀ ਮਸ਼ੀਨ ਆ ਤੇ ਭੱਠੀਆਂ ਜਿੱਥੇ ਲੰਗਰ ਤਿਆਰ ਹੁੰਦਾ ਵਾ ਇੱਥੇ। ਹੁਣ ਤੁਹਾਨੂੰ ਅੰਦਰ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਆ। ਕਾਫੀ ਵੱਡਾ ਲੰਗਰ ਹਾਲ ਆਹ। ਡਰਮ ਪਏ ਆ ਤੇ ਜ਼ਰੂਰ ਦਸਵੰਧ ਕੱਢਿਆ ਕਰੋ, ਦਸਵੰਧ ਜ਼ਰੂਰ ਕੱਢਿਆ ਕਰੋ ਆਪਣਾ ਹਾੜੀ ਸਾਉਣੀ ਗੁਰੂ ਘਰ। ਕਣਕ ਚੌਲ ਇਹਨਾਂ ਦੇ ਜ਼ਰੂਰ ਸੇਵਾ ਕਰਿਆ ਕਰੋ। ਇਹੀ ਚੀਜ਼ਾਂ ਨਾਲ ਜਾਣੀਆਂ। ਹੋਰ ਆਪਾਂ ਪੈਸਾ ਤਾਂ ਚਲੋ ਬਹੁਤ ਕਮਾਉਂਦੇ ਹਾਂ, ਉਹ ਗੁਰੂ ਘਰ ਵੀ ਆਪਾਂ ਨੂੰ ਦਸਵੰਧ ਕੱਢਣਾ ਜ਼ਰੂਰੀ ਆ, ਕਿਉਂਕਿ ਜੋ ਕੁਛ ਮਿਲਦਾ ਇਹਨਾਂ ਦੀ ਮਰਜ਼ੀ ਨਾਲ ਹੀ ਮਿਲਦਾ, ਪਰਮਾਤਮਾ ਦੀ ਨਾਲ। ਕੌਣ ਕੌਣ ਇਸ ਲੰਗਰ ਹਾਲ 'ਚ ਆਇਆ, ਵਾਹਿਗੁਰੂ ਲਿਖਿਓ ਜ਼ਰੂਰ। ਤੇ ਹੋਰ ਅਗਲੀਆਂ ਵੀਡੀਓ ਤੁਹਾਨੂੰ ਹੋਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਇਆ ਕਰਾਂਗੇ। ਤੇ ਹੋਰ ਵੀ ਤੁਹਾਨੂੰ ਅਗਲੇ ਮਤਲਬ ਅਗਲੀ ਵੀਡੀਓ 'ਚ ਹੋਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਇਆ ਕਰਾਂਗੇ। ਤੇ ਇਹ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦਾ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਉੱਪਰਲੇ ਪਾਸੇ ਸਰੋਵਰ ਆ ਗਿਆ। ਧੰਨਵਾਦ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।